ਤੇਰੇ ਨਾਲ ਤੜਕੇ ਸੀ ਆਇਆ ਮੱਥਾ ਟੇਕ ਨੀ, ਤੇਰੀ ਆਇਆ ਆਰਡਰ ਤੇਰੀ ਫੋਟੋ ਵਾਲਾ ਕੇਕ ਨੀ।
ਨਜ਼ਾਰਾ ਹੀ ਆਉਣਾ ਅੱਜ।
ਤੇਰੇ ਨਾਲ ਦਾ ਤੜਕੇ ਸੀ ਆਇਆ ਮੱਥਾ ਟੇਕ ਨੀ।
ਆਏ ਆਏ। ਅਸੀਂ ਰਹਿ ਕੇ ਵਿੱਚ ਪਰਦੇਸਾਂ ਦੇ ਕਦੇ ਲਾ ਕੇ ਧੂਣੀ ਸੇਕੀ ਨਹੀਂ। ਕਈ ਸਾਲ ਬੀਤ ਗਏ ਸੁਣ ਯਾਰਾ, ਪਿੰਡ ਪਰਿਵਾਰ ਨਾਲ ਅਸੀਂ ਕਦੇ ਲੋਹੜੀ ਦੀਵਾਲੀ ਵੇਖੀ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮੈਂ ਕੁਝ ਯਾਦਗਾਰੀ ਪਲ ਇੱਕ ਆ ਵੀਡੀਓ ਰਾਹੀਂ ਜੋੜਨ ਲੱਗਾ ਸਾਰੇ। ਛੋਟੀ ਜੀ ਖੁਸ਼ੀ ਆ, ਉਹ ਸਾਡੇ ਰੂਮਮੇਟ ਭਾਜੀ ਆ, ਉਹਨਾਂ ਦੇ ਨਾ ਬੇਟੇ ਦਾ ਜਨਮ ਦਿਨ ਆ ਤੇ ਭਾਜੀ ਚਲੋ ਇੰਡੀਆ ਨਹੀਂ ਗਏ ਤੇ ਕਈ ਵਾਰੀ ਬੰਦੇ ਦੇ ਆਪਦੇ ਮਨ ਦੇ ਵਿੱਚ ਆਉਂਦਾ ਆ ਕਿ ਯਾਰ ਮੈਂ ਇੰਡੀਆ ਹੁੰਦਾ, ਮੈਂ ਇਦਾਂ ਕਰਕੇ ਹਨਾ ਆਪਣੇ ਪਰਿਵਾਰ ਦੇ ਵਿੱਚ ਹੁੰਦਾ, ਇਦਾਂ ਜਨਮ ਦਿਨ ਮਨਾਉਂਦਾ, ਮੈਂ ਆਹ ਬੱਚੇ ਆਪਦੇ ਲਈ ਆਹ ਚੀਜ਼ਾਂ ਲੈ ਕੇ ਜਾਂਦਾ ਹਨਾ, ਤੇ ਜਾਂ ਕੋਈ ਵੀ ਕਹਿ ਲਓ ਆਪਣੇ ਭੈਣ ਭਰਾਵਾਂ ਵਾਸਤੇ ਹਨਾ ਹੁੰਦਾ ਹੀ ਆ। ਤੇ ਉਹ ਨਾ ਇਦਾਂ ਰੂਮ ਦੇ ਵਿੱਚ ਗੱਲ ਕਰਦੇ ਪਏ ਸੀਗੇ ਤੇ ਸਾਡੇ ਮੁੰਡੇ ਕਹਿੰਦੇ ਕਿ ਆਪਾਂ ਨਾ ਭਾਈ ਨੂੰ ਕਹਿੰਦੇ ਸਰਪ੍ਰਾਈਜ਼ ਦੇਣਾ, ਉਹਨਾਂ ਦੇ ਬੇਟੇ ਦਾ ਜਨਮ ਦਿਨ ਆ ਤੇ ਆਪਾਂ ਕੇਕ ਲਿਆਵਾਂਗੇ, ਸਰਪ੍ਰਾਈਜ਼ ਦੇਣਾ ਜਦੋਂ ਭਾਜੀ ਕੰਮ ਤੋਂ ਆਉਣਗੇ। ਤੇ ਉਹ ਅਸੀਂ ਉਹ ਜਿੱਦਾਂ ਮਤਲਬ ਕਿ ਮੁੰਡਿਆਂ ਨੇ ਅਰੇਂਜ ਕੀਤਾ ਹਨਾ ਜੋ ਵੀ, ਤੇ ਕਿੱਦਾਂ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਉਹ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਇਹ ਨਿੱਕੀ ਨਿੱਕੀ ਖੁਸ਼ੀ ਹੁੰਦੀ ਆ ਪਰਦੇਸਾਂ ਦੇ ਵਿੱਚ, ਉਦਾਂ ਤੇ ਇੱਥੇ ਤੁਹਾਨੂੰ ਪਤਾ ਕੰਮ ਹੀ ਕੰਮ ਆ। ਤੁਸੀਂ ਜੁੜੇ ਰਹੋ ਵੀਡੀਓ ਦੇ ਵਿੱਚ। ਤੇ ਲੇਕਿਨ ਭਾਜੀ ਦੇ ਬੇਟੇ ਦਾ ਜਨਮ ਦਿਨ ਆ ਜਪਨੂਰ ਦਾ, ਤੇ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਹੈਪੀ ਬਰਥਡੇ ਜਰੂਰ ਲਿਖਿਓ ਜੀ।
Happy birthday to you. Happy birthday to you. Happy birthday, happy birthday, happy birthday to you.
ਓਏ ਹੋਏ, ਹੈਪੀ ਬਰਥਡੇ, ਹੈਪੀ ਬਰਥਡੇ ਆ ਚੱਲਿਆ ਨੀ ਕਰੇ।
ਧੰਨਵਾਦ। ਚੱਲੇ ਸਾਰੇ ਆ ਜਾਓ।
ਕਰਦਾ ਪਲੈਨਿੰਗਾਂ ਸੀ ਵੀ ਕਿਦਾ।
To you, happy birthday to you. ਉਹ ਮੂੰਹ ਮਾਰਨੀ ਭੁੱਲ ਗਏ, ਕੇਕ ਕੱਟਣ ਲੱਗ ਪਏ। ਉਹ ਕੈਮਰਾਮੈਨ ਓਏ, ਉਹ ਕੇਕ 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 ਚਲੋ ਭਰਾਵਾ।
ਵਾਹ ਬੱਲਿਆ ਵਾਹ! ਉਹ ਯਾਰ ਤਾਂ ਇੱਕ ਦੂਜੇ ਦੇ ਗਲ ਲਾ ਕੇ ਮਿਲ ਲੈਣ ਤਾਂ ਸਮਝੋ ਰੱਬ ਮਿਲ ਜਾਂਦਾ ਹੈ। ਕਿਤੇ ਤੁਹਾਡੀ ਯਾਰੀ ਨੂੰ ਨਜ਼ਰ ਨਾ ਲੱਗ ਜਾਏ ਲੋਕਾਂ ਦੀ।
ਯਾਰ ਨੇ ਟਰੱਕੀ, ਯਾਰ ਨੇ ਟਰੱਕੀ, ਯਾਰ ਨੇ ਟਰੱਕੀ, ਸਾਰੇ ਯਾਰ ਨੇ ਟਰੱਕੀ, ਜਾਂਦੇ ਡੰਪ ਉੱਤੇ ਹੱਕੀ, ਲਾਈ ਬਾਟਮ ਤੇ ਹੱਕੀ, ਯਾਰ ਨੇ ਟਰੱਕੀ, ਸਾਰੇ ਯਾਰ ਨੇ ਟਰੱਕੀ, ਲੋਡ ਚੱਕਣਾ ਆ ਪਹਿਲਾਂ, ਗਰਾਰੀ ਹੁੰਦੀ ਪੱਕੀ। ਯਾਰ ਨੇ ਟਰੱਕੀ, ਸਾਰੇ ਯਾਰ ਨੇ ਟਰੱਕੀ।
ਹੱਥ ਜੋੜ ਕੇ ਫਿਰ ਸਾਰੇ ਦਾ ਬਹੁਤ ਧੰਨਵਾਦ ਕਰਦਾ।
ਭਾਜੀ, ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੈਨੂੰ।
ਚਲੋ ਸਫਾਈ ਕਰ ਲਈ ਹੁਣ।
ਹਾਂ।
ਬੱਲੇ ਬੱਲੇ ਜਾਂਦੀ ਗੋਲੀ ਫੀਮ ਦੀ ਅੰਦਰ, ਗੋਲੀ ਅੰਦਰ ਯਾਰ ਜਲੰਧਰ, ਜਦੋਂ ਅੱਖ ਕੱਢਦੀ ਕੱਚੀ ਪਿੱਲੀ ਯਾਰਾਂ ਦੇ ਨਾਲ ਮੂਹਰੇ ਅੜਦੀ, ਕੱਚੀ ਪਿੱਲੀ ਯਾਰਾਂ ਦੇ ਨਾਲ ਮੂਹਰੇ ਅੜਦੀ।
ਸੋਨੇ ਵਰਗੀ ਨਿੱਤ ਕਮਾਈ, ਬੇਟਾ ਵਿਆਹ ਤੇ ਬੈਠ ਗਵਾਈ, ਖਾਂਦੇ ਵੰਨ ਸਵੰਨੇ ਤੜਕੇ, ਖਾਲੀ ਜੇਬ ਹੁੰਦੀ ਐ ਭਲਕੇ, ਬਾਕੀ ਕੀ ਮੈਂ ਦੱਸਣਾ, ਇੱਕ ਟਾਇਰ ਕੱਚੇ ਇੱਕ
ਨਹੀਂ ਨਖਰਾ। ਆਏ ਹਾਏ ਆਏ ਹਾਏ ਆਏ ਹਾਏ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ? ਬਣਾਈ ਕਿੰਨੇ ਆ ਲਿਆਇਆ? ਕੌਣ ਹੀ ਗਾਇਆ, ਕੌਣ ਹੀ ਦੱਸ ਮੈਨੂੰ। ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਇਹ ਮੁੰਡਾ ਤੁਹਾਡੇ ਕਦੋਂ ਆ? ਨਹੀਂ ਨਹੀਂ, ਹਾਂ, ਤੇਰਾ ਮਤਲਬ ਕੀ ਆ ਕੇ ਵੀਡੀਓ ਬਣਾ ਕੇ ਗਿਆ ਨਹੀਂ।
ਹੋ ਪਹਿਲਾਂ ਫੋਨ ਕਰਨਾ ਸੀ ਅੱਠ ਨੌ ਕੋਈ ਵਜੇ ਸੀ, ਉਦੋਂ ਮੇਰੇ ਹਾਣ ਦੀ ਏ ਦੋ ਤਿੰਨ ਹੀ ਲੱਗੇ ਸੀ। ਹੈ ਪਹਿਲਾਂ ਫੋਨ ਕਰਨਾ ਸੀ ਅੱਠ ਨੌ ਕੀ ਵਜੇ ਸੀ, ਉਦੋਂ ਮੇਰੇ ਹਾਣ ਦੀ ਏ ਦੋ ਤਿੰਨ ਹੀ ਲੱਗੇ। ਗੱਲ ਰਹੀ ਇਨ ਹੈਂਡ ਹੋ ਗਏ ਮਿਕਸ ਬ੍ਰਾਂਡ, ਰਹੀ ਇਨ ਹੈਂਡ ਹੋ ਗਏ ਮਿਕਸ ਬ੍ਰਾਂਡ। ਆਏ ਛੱਡ ਕੇ ਕਈਆਂ ਨੂੰ ਕਈ ਮਸਾਂ ਇੱਥੋਂ ਗਏ ਆ। ਨੀ ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ। ਉਹ ਮਿੱਤਰਾਂ ਦੀ ਟਾਲੀ ਨਹੀਂ ਹੋ ਜਾਂਦੀ ਗੱਲ ਅੱਖ ਨਾ ਕਰੀ ਤੂੰ ਵੀ ਪੈਗ ਪਾ ਦਿੰਦੇ ਆਪੀ, ਬੋਤਲ ਜੇ ਖੁੱਲੀ ਤਾਂ ਮਕਾਉਣੀ ਹੁੰਦੀ ਆ। ਨਹੀਂ ਅਸੀਂ ਮਹਿਫਿਲ ਵੀ ਕਿਹੜਾ ਨਿੱਤ ਲਾਉਣੀ ਹੁੰਦੀ ਆ। ਉਹ ਜੇ ਸੱਚੀ ਮੈਥੋਂ ਪੁੱਛੇ ਐਵੇਂ ਹੋ ਨਾ ਤੂੰ ਗੁੱਸੇ, ਸੱਚੀ ਮੈਥੋਂ ਪੁੱਛੇ ਐਵੇਂ ਹੋ ਨਾ ਤੂੰ ਗੁੱਸੇ, ਘੁੰਮਣ ਚੱਲਾਂਗੇ ਕਿਤੇ ਬਦਲੇ ਕਿਉਂ ਲਏ ਆ। ਨੀ ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ ਆ। ਨੀ ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ। ਜਾਵੇ ਚੀਰਦੀ ਹੱਕ ਹੋਵੇ ਕਾਲਜੇ ਨੂੰ ਔਖ ਵਿੱਚ ਚੱਲ ਗਈ ਸੀ ਦੇਸੀ, ਪਹਿਲਾਂ ਲਾਉਂਦੇ ਸੀ ਸਕੋਚ, ਟਕੀਲਾ ਸੀ ਬਾਹਰ ਦੀ ਨੀ ਸੁੱਕੀ ਚੱਲ ਗਈ, ਵੱਜ ਗਏ ਸੀ ਬੌਂਗ ਸੀ ਮਟੀਰ ਹੱਲ ਗਈ, ਸਿਰ ਫੜ ਗਈ ਰਕਾਨੇ ਵਾਲੀ ਚੜ ਗਈ ਰਕਾਨੇ, ਫੜ ਗਈ ਰਕਾਨੇ ਵਾਲੀ ਚੜ ਗਈ ਰਕਾਨੇ। ਮਾੜੀ ਮੋਟੀ ਗੱਲ ਨਾਲ ਜੱਟ ਕਿੱਥੇ ਢਏ ਆ। ਨੀ ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ ਆ। ਨੀ ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ। ਉਹ ਐਵੇਂ ਬਿੱਲੋ ਯਾਰੀਆਂ ਦੇ ਚੋਰ ਹੁੰਦੇ ਆ, ਅੱਖਾਂ ਚੋਂ ਜਿਹੜੇ ਪੀਂਦੇ ਉਹ ਹੋਰ ਹੁੰਦੇ ਆ। ਸਹੇਲੀਆਂ ਦੀ ਸੌ ਕੱਚੀ ਦੰਦ ਵਰਗੀ, ਡਰਾ ਦਿੰਦੇ ਆ ਨੀ ਐਵੇਂ ਕਾਹਤੋਂ ਲੜਦੀ। ਉਹ ਕਰਾ ਲਈ ਨਾ ਸ਼ੱਕ ਚੰਗਾ ਰੱਖ ਫੋਨ ਕੱਟ, ਕਰਾ ਲਈ ਨਾ ਸ਼ੱਕ ਚੰਗਾ ਰੱਖ ਫੋਨ ਕੱਟ। ਤੇਰੇ ਅਰਜਨ ਹੋਣੀ ਤਾਂ ਸ਼ਰਾਬੀ ਹੋਏ ਪਏ ਆ। ਨੀ ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ, ਗੱਲ ਗੱਲ ਕਰੂ ਹੁਣੇ ਓਕੇ ਹੋਏ ਪਏ ਆ।
ਚਲੋ ਵੀ, ਚਲੋ ਵੀ, ਸਫਾਈ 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 ਹੁਣ। ਬਹੁਤ ਵਧੀਆ।
ਉਹ ਮੜੇ ਜਿਹੇ ਸਾਈਡ ਕਹਿੰਦਾ ਪੈ ਪੈ ਝਾੜ ਆਪਣੇ।
ਮੈਂ ਇੱਧਰ ਝਾੜੂ ਫੜਾ ਵਲੌਗਰ ਨੂੰ। ਨਹੀਂ ਨਹੀਂ, ਵਲੌਗਰ ਨੂੰ ਝਾੜੂ ਨਹੀਂ ਫੜਾਉਣਾ।